Punjabi ਇੰਡਸਟਰੀ ਦੇ ਮਸ਼ਹੂਰ ਗੀਤਕਾਰ ਸੁੱਖ ਖਰੌੜ ਅਤੇ ਟੀਨੂ ਪੈਰ ਦੇ ਘਰ ਖੁਸ਼ੀਆਂ ਨੇ ਦਸਤਕ ਦਿੱਤੀ ਹੈ। ਦੱਸ ਦਈਏ ਕਿ ਸੁੱਖ ਖਰੌੜ ਦੇ ਘਰ ਇੱਕ ਬੱਚੇ ਨੇ ਜਨਮ ਲਿਆ ਹੈ, ਜਿਸ ਦੇ ਸੰਬੰਧ ਵਿੱਚ ਉਹਨਾਂ ਵੱਲੋਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਉਹ ਆਪਣੇ ਬੱਚੇ ਨੂੰ ਆਪਣੇ ਘਰ ਲੈ ਕੇ ਜਾਣ ਤੋਂ ਪਹਿਲਾਂ ਗੁਰੂ ਘਰ ਨਤਮਸਤਕ ਕਰਾਉਂਦੇ ਨੇ ਅਤੇ ਉਹਨਾਂ ਉੱਪਰ ਕਿਰਪਾ ਬਣਾਏ ਰੱਖਣ ਦੀ ਗੱਲ ਕਹਿੰਦੇ ਨੇ। ਤੁਸੀਂ ਵੀ ਵੇਖੋ ਇਹ ਵੀਡੀਓ।
ਸਭ ਸੰਗਤ ਮਿਲ ਅਰਦਾਸ ਕਰੀ, ਸਤਿਗੁਰ ਜੀ ਤੇਰੇ ਪਾਸ ਕਰੀ, ਸਤਿਗੁਰ ਜੀ ਤੇਰੇ ਪਾਸ ਕਰੀ। ਸਭ ਸੰਗਤ ਮਿਲ ਅਰਦਾਸ ਕਰੀ, ਸਤਿਗੁਰ ਜੀ ਤੇਰੇ ਪਾਸ ਕਰੀ।
ਉਸ ਦਰੋਂ ਕਰੋ ਮਨਜ਼ੂਰ ਹੋਈ, ਉਸ ਦਰੋਂ ਕਰੋ ਮਨਜ਼ੂਰ ਹੋਈ, ਹੱਥ ਜੋੜ ਕਰੀ ਅਰਜ਼ੋਈ, ਹੱਥ ਜੋੜ ਕਰੀ ਅਰਜ਼ੋਈ।
ਦਰ ਖੁੱਲ ਗਿਆ ਬਾਬੇ ਨਾਨਕ ਦਾ, ਨਾਨਕ ਦੀ ਕਿਰਪਾ।